ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਆ 27 ਤੇ ਦਿਨ ਹੋ ਗਿਆ ਬੁੱਧਵਾਰ ਤੇ ਮਾਰਨਿੰਗ ਟਾਈਮ ਆ, 8:30 ਦਾ ਟਾਈਮ ਆ। ਤੇ ਅੱਜ ਤੇ ਵੈਸੇ ਥੋੜ੍ਹਾ ਸਵੇਰੇ ਮੀਂਹ ਆਇਆ ਸੀਗਾ ਤੇ ਰਾਤ ਨਹੀਂ ਆਇਆ ਸੀਗਾ, ਤੇ ਮੀਂਹ ਨੇ ਤਾਂ ਬਹੁਤ ਹੱਦ ਕਰਤੀ ਆ, ਬਹੁਤ ਹੀ ਜ਼ਿਆਦਾ ਕੀ ਨਾ ਮੀਂਹਾਂ ਨੇ ਜਿੱਦਾਂ ਕਹਿ ਲਓ ਵੀ ਕੰਨਾਂ ਨੂੰ ਹੱਥ ਲਵਾ ਤੇ ਦੁਨੀਆ ਦੇ, ਵੀ ਇੰਨੀ ਦੁਖੀ ਕਰ ਕੇ ਬਿਠਾ ਤੀ ਦੁਨੀਆ ਨਾ। ਤੇ ਤੁਸੀਂ ਸਾਰੇ ਖਬਰਾਂ ਦੇਖਦੇ ਹੋਵੋਗੇ ਨਾ, ਤੇ ਮੇਰੇ ਭੈਣ ਭਰਾ ਜੇਹੜੇ ਵਿਦੇਸ਼ ਬੈਠੇ ਆ ਤੇ ਉਹ ਵੀ ਦੱਸਦੇ ਹੁੰਦੇ ਆ, ਵੀਡੀਓ ਦੇਖਦੇ ਉਹ ਵੀ ਹੈ ਨਾ, ਖਬਰਾਂ ਸੁਣਦੇ ਵੀ, ਕਹਿੰਦੇ ਬਹੁਤ ਬੁਰਾ ਹਾਲ ਪੰਜਾਬ ਦਾ। ਹਾਂਜੀ, ਇਹ ਤਾਂ ਹੈ। ਤੇ ਖਬਰਾਂ ਦੇਖ ਕੇ ਹੈ ਨਾ, ਨਿਊਜ਼ ਦੇਖ ਕੇ ਤਾਂ ਬਹੁਤ ਮਨ ਖਰਾਬ ਹੁੰਦਾ ਵੀ ਦੱਸੋ ਕੁਦਰਤ ਦਾ ਕਹਿਰ ਇੱਕ ਹਿਸਾਬ ਦਾ ਹੈ ਨਾ, ਵੀ ਘਰਾਂ ਦੇ ਘਰ ਖਰਾਬ ਹੋ ਗਏ ਤੇ ਪਾਣੀ ਅਨਲਿਮਟਿਡ ਪਾਣੀ ਆ, ਘਰਾਂ 'ਚ ਵੜ ਗਿਆ, ਖੇਤਾਂ 'ਚ ਵੜ ਗਿਆ ਨਾ, ਤੇ ਸਮੁੰਦਰ ਬਣੇ ਪਏ ਆ ਸਾਰੇ ਪਾਸੇ। ਤੇ ਦੇਖੋ ਜੀ ਕਰਮਾਂ ਦੀ ਗੱਲਾਂ ਬਾਤਾਂ ਹੈ ਨਾ, ਕੀ ਕਰ ਸਕਦਾ ਕੋਈ, ਕੁਦਰਤ ਦਾ ਕਹਿਰ ਆ ਇਹ, ਤੇ ਨਾ ਇਹਨੂੰ ਕੋਈ ਰੋਕ ਸਕਦਾ ਆ, ਤੇ ਪਾਣੀ ਅੱਗੇ ਤੇ ਕੋਈ ਜ਼ੋਰ ਨਹੀਂ ਹੈਗਾ ਨਾ। ਤੇ ਹੁਣ ਤਾਂ ਮੇਰੇ ਖਿਆਲ ਪਾਣੀ ਕਰ ਕੇ ਤਾਂ ਸਕੂਲਾਂ ਛੁੱਟੀਆਂ ਵੀ ਹੋ ਗਈਆਂ ਤੇ 30 ਤੱਕ ਛੁੱਟੀਆਂ ਮੇਰਾ ਖਿਆਲ, ਤੇ ਹੁਣ ਸਤੰਬਰ ਮਹੀਨੇ ਜਾਣਗੇ ਨਾ। ਵੈਸੇ ਸਾਡੇ ਇੱਧਰ ਸੁੱਖ ਸਾਂਦ ਦੇ ਦੁਆਬੇ ਏਰੀਆ ਵੱਲ ਤੇ ਪਹਿਲਾਂ ਸੰਗਰੂਰ ਵੱਲ ਤੇ ਹੁਣ ਹੋ ਗਿਆ ਮਾਝੇ ਵੱਲ, ਤੇ ਮਾਝੇ ਵਾਲੀ ਸਾਈਡ ਹੈ ਨਾ ਵੀ ਬਹੁਤ ਜ਼ਿਆਦਾ ਕਹਿਰ ਆ। ਓ ਲਾਲ ਚਲੋ। ਤੇ ਬਹੁਤ ਕਹਿਰ ਆ ਸਾਰੇ ਪਾਸੇ, ਦੇਖਦੇ ਆ, ਖਬਰਾਂ ਸੁਣਦੇ ਆ। ਤੇ ਖੂਹ ਤੇ ਆਏ ਆ ਵੀ ਚਲੋ ਮੀਂਹ ਤੋਂ ਪਹਿਲਾਂ ਪਹਿਲਾਂ ਪੱਠੇ ਵੱਢ ਹੋ ਜਾਣ ਹਨਾ। ਕੋਈ ਆਉਂਦਾ ਇਹਨੂੰ? ਅੱਛਾ, ਰਾਹੀ ਆਉਂਦੇ ਨਾ। ਠੀਕ ਆ, ਠੀਕ ਆ।
ਮੋਟਰਸਾਈਕਲ ਦੀ ਆਵਾਜ਼ ਹੀ ਨਹੀਂ।
ਚਲੋ ਵਾਰੀ ਵਾਰੀ ਪੱਠੇ ਵੱਢੋ ਹੌਲੀ ਹੌਲੀ। ਤੇ ਮੀਂਹ ਦਾ ਕੋਈ ਪਤਾ ਨਹੀਂ ਹੈਗਾ, ਸਵੇਰੇ ਆਇਆ ਮੀਂਹ ਤੇ ਸੋਚਿਆ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਪੱਠੇ ਵੱਢ ਹੋ ਜਾਣ। ਤੇ ਜਦੋਂ ਮੀਂਹ ਆਉਂਦਾ ਤੇ ਫਿਰ ਕੁਛ ਨਹੀਂ ਕਰਨ ਦਿੰਦਾ ਹੈਗਾ ਤੇ ਅੰਦਰ ਵਾੜ ਕੇ ਰੱਖ ਦਿੰਦਾ ਆ ਤੇ ਔਖਾ ਹੋ ਜਾਂਦਾ ਆ ਪਸ਼ੂਆਂ ਦਾ ਵੀ ਇਹਨਾਂ ਨਾਲ। ਚਲੋ ਖੈਰ, ਸਾਡਾ ਤਾਂ ਚਲੋ ਫੇਰ ਵੀ ਚੱਲੀ ਜਾਂਦਾ ਆ, ਪੱਠੇ ਚਲੋ ਪਸ਼ੂਆਂ ਨੂੰ ਪਾਈ ਜਾਂਦੇ, ਰੋਟੀ ਆਪ ਖਾਈ ਜਾਂਦੇ। ਮੈਂ ਤਾਂ ਉਹ ਸੋਚ ਜਿਹੜੇ ਘਰਾਂ ਦੇ ਘਰ ਬਰਬਾਦ ਹੋ ਗਏ ਹੈ ਨਾ, ਵੀ ਉਹ ਵਿਚਾਰੇ ਕਿੱਦਾਂ, ਛੱਡਣੇ ਘਰ ਕਿਹੜਾ ਸੌਖੇ ਹੈ ਨਾ, ਵੀ ਰੋਂਦੇ ਆ, ਟਰਾਲੀਆਂ ਭਰ ਭਰ ਕੇ ਲਈ ਜਾਂਦੇ ਆ, ਆਪਣੇ ਰਿਸ਼ਤੇਦਾਰਾਂ ਜਾਈ ਜਾਂਦੇ ਆ ਵਿਚਾਰੇ, ਹੋਰ ਸੁਰੱਖਿਅਤ ਥਾਂ 'ਤੇ ਜਾਈ ਜਾਂਦੇ ਆ। ਜਿਹੜੇ ਦਰਿਆਵਾਂ ਦੇ ਮੁੱਢ ਪਿੰਡ ਆ, ਉਹਨਾਂ ਨੂੰ ਅਲਰਟ ਹੋ ਗਿਆ ਨਾ ਉੱਠਣ ਦਾ ਉੱਥੋਂ, ਤੇ ਬਹੁਤ ਔਖਾ ਹੋ ਗਿਆ ਕੰਮ। ਦੇਖ ਕੇ ਬਹੁਤ ਮਨ ਹੋਰ ਤਰ੍ਹਾਂ ਹੁੰਦਾ ਹੈ ਨਾ। ਤੇ ਦੇਖੋ ਜੀ ਕੀ ਹੋਣ ਡਿਆ, ਕੁਦਰਤ ਦਾ ਕਹਿਰ ਆ ਪੂਰਾ।
ਆਹ ਦੇਖੋ ਅਗੇਤੀ ਵਰਾਇਟੀ। ਚਲੋ ਵੱਢੋ ਪੱਠੇ ਵਾਰੀ ਵਾਰੀ, ਚਲੋ ਸਾਰੇ ਜਾਣੇ ਅੱਜ। ਹੈਂ? ਵੱਢੋ ਪੱਠੇ, ਮੈਂ ਵੀ ਵੱਢੂੰਗੀ ਬਾਅਦ ਚੋਂ।
ਉਹ ਵੀ ਕੁੱਤਾ ਬੋਲਦਾ।
ਕੁੱਤਿਆਂ 'ਚ ਰਹਿ ਰਹਿ ਕੇ ਕੁੱਤਿਆਂ ਵਾਲੀ ਬੋਲੀ ਆ ਗਈ ਆ।
ਆ ਚੱਲੀਏ ਹੁਣ।
ਚੱਲ ਚੱਲ। ਸਾਰੇ ਜਾਣੇ ਆਪਣਾ ਆਪਣਾ ਯੋਗਦਾਨ ਪਾਓ ਪੱਠੇ ਵੱਢਣ ਵਿੱਚ, ਸਾਰੇ ਜਾਣੇ ਅੱਜ। ਅੱਛਾ, ਟੱਬਰ ਸਾਰਾ ਪੱਠੇ ਵੱਢਣ ਆਇਆ ਖੂਹ ਤੇ ਅੱਜ। ਅੱਜ ਘਰੇ ਹੀ ਸੀਗੇ, ਡਾਕਟਰ ਸਾਹਿਬ ਕਹਿੰਦੇ ਚਲੋ ਸਾਰੇ ਜਾਣੇ ਖੂਹ ਤੇ ਆਓ, ਪੱਠੇ ਪੁੱਠੇ ਵੱਢੋ ਜਾ ਕੇ, ਹੈ ਨਾ। ਚਲੋ ਮੈਂ ਕਿਹਾ ਨਾਲੇ ਆਪਾਂ ਵਲੌਗ ਬਣਾ ਲੈਣੇ, ਨਾਲੇ ਪੱਠੇ ਪੁੱਠੇ ਵੱਢ ਲੈਨੇ ਆ ਤੁਹਾਡਾ, ਹੈ ਨਾ। ਦੇਖੋ ਜੀ, ਮੀਂਹ ਤੋਂ ਪਹਿਲਾਂ ਪਹਿਲਾਂ ਪੱਠਿਆਂ ਦੀ ਕਟਾਈ ਹੋ ਗਈ ਸ਼ੁਰੂ। ਟੱਬਰ ਸਾਰਾ ਆਇਆ ਖੂਹ ਤੇ ਅੱਜ, ਹੈ ਨਾ। ਤੇ ਕਹਿੰਦੇ ਹੁੰਦੇ ਨਾ ਸਿਆਣੇ ਵੀ ਇਕੱਲਾ ਇੱਕ ਤੇ ਦੋ 11 ਹੋ ਜਾਂਦੇ ਨਾ। ਤੇ ਮਿੰਟੋ ਮਿੰਟ ਅਸੀਂ ਸਾਰੇ ਜਣੇ ਪੱਠੇ ਵੱਢ ਦੇਣੇ ਆ ਵਾਰੋ ਵਾਰੀ। ਤੇ ਬੱਚਿਆਂ ਨੂੰ ਵੀ ਪੱਠੇ ਵੱਢਣੇ ਸਿਖਾਏ ਆ, ਤੇ ਔਰ ਮੈਨੂੰ ਤਾਂ ਵੱਢਣੇ ਆਉਂਦੇ ਹੁੰਦੇ ਛੋਟੀ ਹੁੰਦੀ ਨੂੰ ਨਾ, ਉਹਦੀ ਐਕਸਪੀਰੀਅੰਸ ਬਣਿਆ ਆ। ਤੇ ਮਿੰਟੋ ਮਿੰਟ ਹੀ ਕਮ ਕਾਰ ਕਰ ਲਈ ਦੇ, ਘਰ ਦੇ ਰੋਟੀ ਪਾਣੀ ਦੇ ਵੀ ਔਰ ਪੱਠਿਆਂ ਦੇ ਵੀ ਨਾ, ਹੱਥੀਂ ਕੰਮ ਕੱਢਿਆ ਆ, ਕੋਈ ਮੁਸ਼ਕਲ ਨਹੀਂ ਹੈਗੀ। ਜੇ ਆਪਾਂ ਨਾ ਕੰਮ ਕਰਦੇ ਹੋਈਏ ਪੇਕਿਆਂ ਦੇ ਘਰ, ਫਿਰ ਆਪਾਂ ਨੂੰ ਅੱਗੇ ਆ ਕੇ ਬਹੁਤ ਮੁਸ਼ਕਲਾਂ ਦੇਖਣੀਆਂ ਪੈਂਦੀਆਂ, ਹੈ ਨਾ। ਜਿੱਦਾਂ ਹੁਣ ਕਣਕ ਝੋਨੇ ਤੇ ਵੀ, ਜਿੱਦਾਂ ਕਹਿ ਲਓ ਤੂੜੀ ਤੇ ਵੀ ਲੱਗਦੇ ਬੰਦੇ ਆਉਂਦੇ ਆ ਰੋਟੀ ਪਾਣੀ ਖਾਣ ਨੂੰ, ਫਟਾਫਟ ਦਾਲ ਸਬਜ਼ੀ ਬਣਾ ਕੇ ਮੂਹਰੇ ਰੱਖ ਦਈ ਦੀ ਆ, ਤੇ ਕੋਈ ਮੁਸ਼ਕਲ ਨਹੀਂ ਹੁੰਦਾ ਹੈਗਾ ਨਾ। ਤੇ ਦੇਖੋ ਜੀ, ਇਹਦੇ ਬੱਦਲ ਵੀ ਬਹੁਤ ਜ਼ਿਆਦਾ ਹੋਏ ਆ ਤੇ ਲੱਗਦਾ ਵੀ ਰਾਤ ਨੂੰ ਮੀਂਹ ਆਊਗਾ, ਅੱਗੇ ਵਾਹਿਗੁਰੂ ਦੀ ਮਰਜ਼ੀ ਆ। ਤੇ ਬਹੁਤ ਜ਼ਿਆਦਾ ਕਹਿਰ ਹੋ ਰਿਹਾ ਆ, ਚਾਰੇ ਪਾਸੇ ਪਾਣੀ ਪਾਣੀ ਆ ਤੇ ਹਾਲਾਤ ਇੰਨੇ ਬਿਹਤਰ ਆ। ਤੇ ਪੱਠੇ ਮੈਂ ਵੱਢੀ ਜਾਣ ਡਈ ਆ, ਤੇ ਪੱਠੇ ਹੈਗੇ ਥੋੜ੍ਹੇ ਤੇਲੇ ਆ ਸਵੇਰੇ ਸਵੇਰੇ, ਚਲੋ ਖੈਰ ਵੱਢਣੇ ਤੇ ਹੈਗੇ ਹੀ ਆ।
ਹਾਂਜੀ ਦੋਸਤੋ, ਆਪਾਂ ਆਏ ਆਂ ਅੱਜ ਖੇਤਾਂ ਵਿੱਚ, ਦੁਬਾਰਾ ਫਿਰ ਆਏ ਆਂ। ਕੱਲ੍ਹ ਵੀ, ਆਈਦਾ ਰੋਜ਼ ਹੀ ਖੇਤਾਂ 'ਚ। ਵੈਸੇ ਜੇ ਸਥਿਤੀ ਹੋਈ ਹੈ ਨਾ, ਉਸ ਸਥਿਤੀ ਦੇ ਵਿੱਚ, ਉਹ ਪੁੱਤ ਪੱਠੇ ਪੱਟ ਰਾ ਹੁਣ।
ਕਿੱਥੇ ਪੱਟ ਹੁੰਦੇ ਆ?
ਬਸ ਸਹੀ ਆ। ਇਹ ਜਰਾ ਜੋ ਮਾਹੌਲ ਚੱਲ ਰਿਹਾ ਨਾ ਹੜ੍ਹਾਂ ਦਾ, ਤੁਸੀਂ ਵੇਖੋ ਵੀ ਕੱਲ੍ਹ ਆ ਜੀ ਮੇਰੀ ਪੈਲੀ 'ਚ 3-3 ਫੁੱਟ ਪਾਣੀ ਖੜ੍ਹਾ ਸੀਗਾ, 3.5-3 ਫੁੱਟ ਪਾਣੀ, ਇੱਥੇ ਇੱਥੇ ਪਾਣੀ ਸੀ ਮੇਰੇ ਇੱਥੇ ਤੱਕ। ਪੱਠੇ ਵੱਢ ਕੇ ਲੱਗਿਆ ਪਾਣੀ 'ਚੋਂ। ਜਦੋਂ ਮੈਂ ਕੱਲ੍ਹ ਸ਼ਾਮੀਂ ਆਇਆ ਤੇ ਪਾਣੀ ਬਹੁਤ ਸੀਗਾ, ਸੁੱਕ ਗਿਆ ਸੀਗਾ। ਕੱਲ੍ਹ ਸਵੇਰੇ ਪਾਣੀ ਬਹੁਤ ਸੀਗਾ, ਹੁਣ ਪਾਣੀ ਸੁੱਕਿਆ ਹੋਇਆ ਆ। ਤੇ ਗੱਲ ਇਹ ਆ ਵੀ ਸਾਰੇ ਏਰੀਏ ਦਾ ਪਾਣੀ ਆਉਂਦਾ ਇੱਥੇ, ਪਾਣੀ ਮੂਹਰੇ ਕੋਈ ਰੋਕ ਵੀ ਹੈ ਨਹੀਂ। ਪਾਣੀ ਚਲੋ ਆਪਾਂ ਰੋਕ ਨਹੀਂ ਸਕਦੇ, ਪਾਣੀ ਆਪਣਾ ਰਾਹ ਆਪ ਹੀ ਲੱਭ ਲੈਂਦਾ ਹੈ ਨਾ। ਆਪਾਂ ਪਾਣੀ ਨਹੀਂ ਰੋਕ ਸਕਦੇ ਹੈਗੇ, ਨਾ ਹਵਾ ਤੇ ਨਾ ਪਾਣੀ। ਇਹ ਆਪਣਾ ਰਾਹ ਆਪੇ ਲੱਭ ਲੈਂਦੀਆਂ ਆ। ਤੇ ਇੱਕ ਅੱਗ, ਇਹ ਤਿੰਨ ਚੀਜ਼ਾਂ ਜਿਹਨੂੰ ਕੋਈ ਰੋਕ ਨਹੀਂ ਸਕਦਾ ਅੱਜ ਤੱਕ। ਤੇ ਇਸ ਕਰਕੇ ਨਾ ਬਹੁਤ ਸਥਿਤੀ ਮਾਹੌਲ ਖਰਾਬ ਹੋਇਆ ਪੰਜਾਬ ਦਾ, ਬਹੁਤ ਜ਼ਿਆਦਾ ਦੇਖ ਕੇ ਦੁੱਖ ਆਉਂਦਾ। ਫੇਸਬੁੱਕ ਤੇ ਵੇਖਦੇ ਆ, ਹੜ੍ਹਾਂ ਦੇ ਨਾਲ ਲੋਕੀ ਰੋ ਰਹੇ ਆ, ਕੁਰਲਾ ਰਹੇ ਆ। ਤੇ ਬੜਾ ਜਿੱਦਾਂ ਕਹਿ ਦੋ ਕਿ ਘਾਟਾ ਮਹਿਸੂਸ ਹੁੰਦਾ ਵੀ ਪੰਜਾਬ ਜਿਹੜਾ ਹੈ ਨਾ, ਹਰ ਪਾਸਿਓਂ ਦੱਬ ਹੁੰਦਾ ਆ।
ਕਦੀ تاں پنجاب نوں کوئی مصیبت پے جاندی آ، کدی کوئی مصیبت پے جاندی آ۔ پنجاب ہر پاسیوں گھریا ہویا آ، اٹھن دی کوشش کردا، فیر وچارا دبیا جاندا آ۔ تے پنجاب توں بغیر پورے بھارت دی گتی وی نہیں گی، کیونکہ پنجاب دا جو اناج ان داتا پنجاب ہی گنیا گیا پورے بھارت وچ۔ پنجاب دی پیداوار جیہڑی آ، فصل کوئی وی آ، اوہ سارے بھارت چ جاندی آ، ہر کوئی کھاندا آ۔ تے اس کر کے پنجاب جیہڑا ایس ٹائم نا بہت زیادہ پانیاں نال، مطلب کہ ہڑھاں نال لڑ رہیا آ۔ تے کل مینوں فون آیا کسے دا ایدھروں بیاس دریا ولوں، سجن متر سیگے میرے۔ میں دکانے وی نہیں گیا، کئی دن ہو گئے، کیوں پانی بہت چڑھیا ہویا۔ ایدھر بئیں آ، بئیں وی چڑھی ہوئی بہت۔ اوہ توں اگے اک نالا آؤندا آ، اوہ وی بہت چڑھیا ہویا آ۔ اوہ توں اگانہہ فیر بیاسا دریا آ جاندا آ، بیگووال تھوڑا جیہا تھلے نوں کر کے۔ تے دسدے پئے وی کہندے ایتھے پانی جیہڑا نا بیاسے دریا دا بنھ توں، جیہڑا مین بنھ آ باہرلا، اوہدے توں تقریباً 1.5-2 فٹ نیواں آ پانی۔ 88 والا ماحول یاد کراتا جی۔ 88 وچ اسیں چھوٹے چھوٹے ہوندے سیگے، سانوں نہیں پتا وی کنا تکڑا ہڑھ آیا، کی نہیں آیا۔ اینا پتا کہ لوکی دسدے آ وی اوہ جیہڑا ہڑھ سی 88 والا نا، اوہنے تاں لوکاں دے مکان، پت کڈھ بچ کے ماڑا جیہا، اوہنے لوکاں دے مکان ڈھاہ تے۔ تسیں 88 دے ہڑھ دی تہانوں گل دسدا میں، ساڈے فادر صاحب دسدے ہوندے سیگے، ہور وی پنڈ دے بندے جیہڑے سیانے اوہ وی دسدے آ۔ آہ جیہڑا میرا ایریا آ، ایہہ ہن چلو مٹی چکا تی، نیواں ہو گیا آ۔ جنا اوہ تہانوں کوٹھا دسدا نا موٹر دا، اوہ راہ توں 6 فٹ اچا، 7 فٹ زیادہ ہی ہونا آ۔ اونا اچا ہوندا سیگا ایہہ ایریا جنا وی ہیگا آ۔ سڑک جیہڑی آ ایہدے برابر آ رہی آ، اس زمین دے برابر آؤندی سیگی جدوں 88 دا ہڑھ آیا آ۔ تسیں حساب لاؤ وی 6 فٹ پانی آہ ایریا پار کر گیا سیگا چھمب نوں۔ کہن دا بھاو کہ کرنیل گنج، ٹانڈی، نڈالی، جوگندر نگر ایدھر چلا گیا، سڑک توڑ گیا سیگا۔ اوہ 88 دے ہڑھ جیہڑا سیگا اوہنے، اوہدے جنا پانی کہندے ایس ٹائم آیا ہویا آ، اوہ توں وی ودھ کے آ۔ تے بہت ڈر والا ماحول بنیا ہویا پنجاب دے وچ۔ لوکاں دیاں فصلاں ختم ہو گئیاں۔ ارداس کرو گرو رام داس اگے وی مہاراج کرپا کر ساریاں تے، تے اپنا مہر بھریا ہتھ رکھ ساریاں تے، کیونکہ پانی اگے کسے دا زور نہیں گا۔ کی ہو جانا آ، کی بن جانا، کچھ کہہ نہیں سکدے ہیگے۔ ہجے وی ماحول جیہڑا بہت ڈریا ہویا، کیونکہ بدل ہجے وی ہیگے آ۔ اج سویرے دھپ نکلی ماڑی جیہی، ہن بدل ہو گیا آ۔ تے سیانے کہندے جے دھپ نکلی سویرے چمکدار سی، اوہ مینہ والی دھپ سیگی۔ تے اس کر کے بھراوو، نالیاں توں، چوآں توں، دریاواں توں دور رہوو جنا وی رہ ہوندا آ۔ جیہدا نقصان ہونا اوہ تاں ہونا ہی آ، اوہنوں آپاں کی کر سکدے آں۔ ہن میرے ایتھے سارے ایریا پانی آ جاندا بنے ٹپ کے، ٹٹ کے، تے میں اوہ پانی نوں کی روک نہیں سکدا، نہ اپنا وس ہیگا، کیونکہ پانی اپنا راہ آپے لبھدا آ۔ تے میں اوہدے موہرے کہیے لے کھڑا ہو جاواں، نہ، بالکل نہیں۔ جتھوں پانی جانا اوتھوں دی جانا آ۔ ہاں، اینا آ کہ مینوں تھوڑا ڈر آ کہ پٹھے نہ مر جان میرے۔
کیونکہ بندہ تاں اپنا کھان پین کر لیندا آ، پر پشوآں دا اوکھا ہو جاندا آ۔ جیہڑے پشو آ نا، ہتھ اچا رکھ، جیہڑے پشو آ اوہ اوہناں دا پٹھیاں بغیر سردا نہیں گا۔ اس کر کے نا بہت زیادہ ماحول خراب ہویا پنجاب دا۔ ارداس کرو سارے، پتا نہیں کی دا کی ہو جانا، کوئی کہہ نہیں سکدے۔ پنجاب ہر پاسوں دبدا آ تے کی کیتا جاوے نا۔ باقی تسیں سارے ایدھر، پہلاں تاں مالوا اوہ پانی مار ہیٹھ سیگا، ہن ماجھا آ گیا آ۔ ترن تارن سائیڈ، بھکھی پنڈ، ایدھر جھبال، پرے نوں ہور وی ایریا بہت، سلطان پور لودھی والے پاسے جیہڑا ساڈا ایریا پے جاندا تقریباً نا، ایہہ سارا ای پانی مار تھلے آ گیا آ۔ پشو دیکھدے آ، پشو مرے آ، کھرلیاں پشو بجھے رہ گئے آ تے دریا چڑھ گئے آ۔ جیہڑا پچھے آ اک ڈیم، اوہ وی کہندے پتا نہیں کیہڑا ڈیم، مینوں تاں خیال چیتا بھل گیا، اوہ وی چڑھیا ہویا آ، اوہ وی کندھاں اتوں پانی ہویا آ۔ تے ہن دیکھو، اج دا وی موسم خراب ای آ، 3 دن مینہ دسیا سیگا، پر جتھے تک میں دیکھدا پیا ہجے بدل پورے چھائے ہوئے آ۔ آہ دیکھو ایدھروں کی ہویا، ایدھروں وی بدل کنا چڑھے ہوئے آ، ہے نا۔ آہ پاسے دا بدل تاں پیندا ای ہوندا آ، اسیں ویکھدے آئے ہن تک وی آہ پاسے دا بدل نہیں پیندا۔ ساڈے ایدھر کئی وار دیکھیا آ، آہ پاسے دا بدل جیہڑا نا، ایہہ اپنی مار کردا کردا آ۔ تے کی کر سکدے اوتھے، کی زور غریباں دا۔ کہندے ہوندے آ، غریب آ پنجاب دا کسان وچارا اٹھدا نہیں، جدوں اٹھن لگدا آ، اوہ فیر غریب ہو جاندا آ۔ امیر دے امیری دن توں اوہدے
چل اگے ہو ماڑا جیہا۔ چل چل۔ مینہ پینا، رستے خراب ہو گئے نا۔ رستہ خراب ہو گیا نا، کچے ہیگے ایتھوں۔ اوہ جدوں فیر مینہ آؤندا فیر بھر جاندے آ۔
اوتھے اوہ تھلے پانی ٹینک واڑی ڈونگھا اوتھے وی پانی۔ آہو، سائلنسر وی گیا ڈب۔
ہرے ہرے کی سوہنا ویو آؤندا، ہرے ہرے۔
بند نہیں ہویا، با دیکھ لے۔ ہنا؟ کیا گل اے؟
اچھا، امرتسر جیہڑا لے گئے سی، ہن دی گل آ؟
ہاں، بند نہیں ہویا۔
ایسے نہیں لئی رکھدا۔
بند نہیں ہویا، میں اوتھے دیکھدا بند پانی۔ میرے پیراں تک، میرے گوڈیاں تاں نا۔
ایتھوں دھیان نال۔ ایہہ ٹوبے جیہے بنا تے آ، بڑا سوہنا راہ سیگا، خراب کرتا راہ ٹریکٹر ٹرالیاں والیاں نے۔
بہت ڈونگھا۔
تلکن پوری آ۔
ٹیکن، ٹیکن۔
لت سائیڈ۔
جدوں مینہ پیندا نا، ਐਨ ਰੋਡ ਗਿੱਲਾ ਹੋ ਜਾਂਦਾ, ਧੋ ਹੋ ਜਾਂਦਾ ਰੋਡ। ਹੈਂ? ਸਹੀ ਗੱਲ ਐ, ਧੋਤਾ ਹੁੰਦਾ ਰੋਡ, ਏਦਾਂ ਲੱਗਦਾ ਨਾ। جیہڑے ਕਮਾਦ اوہ تاں ਬਚ جاندے وچارے، جیہڑے ਝੋਨੇ اوہ ਮਰ ਜਾਂਦੇ ਆ ਮੀਂਹ ਦੇ ਪਾਣੀ ਨਾਲ। ਕਮਾਦਾਂ ਨੂੰ ਝੋਨਾ ਉਹ ਨਿਕਲਦਾ ਨਾ ਘਾਹ, ਸ਼ੀਲਾ ਹੁਣੀ ਘਾਹ ਕੱਢਣ ਡਈ ਆ। ਦੇਖੋ ਆ ਗਿਆ ਸਰੋਵਰ, ਬਾਬਾ ਹੰਦਾਲ ਸਰੋਵਰ, ਨਿਸ਼ਾਨ ਸਾਹਿਬ। ਆ ਹੌਲੀ ਕਰ ਲੈ ਮਾੜੀ ਜਿਹੀ ਤੂੰ। ਹਾਂ। ਵਿਸਾਖੀ ਤੇ ਬਹੁਤ ਰੌਣਕਾਂ ਹੁੰਦੀਆਂ ਇੱਥੇ। ਮੈਂ ਰੋਜ਼ ਈ ਆਈ ਜਾਂਦਾ, ਰੋਜ਼ ਈ ਆਈ ਦਾ। ਚਲ ਹੌਲੀ ਹੌਲੀ ਚੱਲ, ਕੋਈ ਗੱਲ ਨਹੀਂ। ਗੁਰੂ ਘਰ ਇੰਨੀਆਂ ਰੌਣਕਾਂ ਹੁੰਦੀਆਂ। ਪਾਰਕ 'ਚ ਨਿਆਣੇ ਕਿਤੇ ਖੇਡਦੇ ਹੁੰਦੇ ਇੱਥੇ। ਰਾਤ 10 ਵਜੇ ਤੱਕ ਖੇਡਦੇ ਰਹਿੰਦੇ ਆ ਪਾਰਕ ਵਿੱਚ। ਬੜੀ ਰੌਣਕਾਂ ਹੁੰਦੀਆਂ ਹਰ ਸਾਲ। ਵਿੱਦਿਆ ਪੜ੍ਹਾਈ ਦੇ ਬੂਟੇ, ਬਾਬਾ ਹੰਦਾਲ ਸਰੋਵਰ। ਵਿੱਦਿਆ ਪੜ੍ਹਾਈ ਦੇ ਬੂਟੇ ਆ।
ਆਹ ਕੇਲੇ ਵਰਗੇ।
ਇਹ ਉਹ
ਆਹ ਕੀ ਪੱਤੇ ਨਹੀਂ ਹੁੰਦੇ ਵੱਡੇ ਵੱਡੇ ਪੱਤੇ। ਆਹ ਦੇਖ ਕੀ ਇੱਥੇ ਬਣਿਆ ਹੋਇਆ ਜੰਗਲ ਵੇਲਾ। ਆਹ ਥਾਂ ਥਾਂ, ਆਹ ਥਾਂ ਥਾਂ। ਇੱਥੇ ਮੰਮੀ ਮੈਂ
ਅੱਛਾ, ٹھیک ہے، ٹھیک ہے۔ ਚੌਂਕ ਆ ਗਿਆ, ਮੇਨ ਚੌਂਕ। ਬਾਬਾ ਹਰੀਗਰ ਜੀ। ਚਲੋ ਜੀ, ਘਰ ਆ ਗਿਆ ਆਪਣਾ। ਗਲੀ 'ਚ ਪੈ ਗਏ। ਹਾਂਜੀ, ਉੱਧਰ ਪੱਠਿਆਂ ਦਾ ਕੰਮ ਨਿਬੜ ਗਿਆ, ਪੱਠੇ ਪੁੱਠੇ ਪਾ ਲਏ ਆ ਤੇ ਸਵੇਰ ਲਈ ਵੀ ਪਾ ਕੇ ਰੱਖ ਲਏ ਤੇ ਹੁਣ ਵੀ ਪਸ਼ੂਆਂ ਨੂੰ ਪਾ ਤੇ ਆ। ਤੇ ਫਿਰ ਆ ਗਏ ਘਰ, ਫਿਰ ਦੁੱਧ ਗਰਮ ਕੀਤਾ ਤੇ ਰੋਟੀ ਰੂਟੀ ਪਕਾਈ, ਖਾਧੀ ਫਿਰ। ਤੇ ਆਹ ਦੇਖੋ ਜੀ, ਫਿਰ ਦੁੱਧ ਫਿਰ ਜਾਗ ਲਾਇਆ। ਤੇ ਅੱਜ ਕੱਲ੍ਹ ਤਾਂ ਵੈਸੇ ਬਾਹਰ ਹੀ ਉੱਦਾਂ ਹੀ ਦਹੀਂ ਜੰਮ ਜਾਂਦਾ ਆ। ਤੇ ਗੱਲ ਤੇ ਸਿਆਲਾਂ ਦੀ ਹੁੰਦੀ ਨਾ ਵੀ ਚਲੋ ਢੱਕਣਾ ਪੈਂਦਾ ਆ, ਉਹਨੂੰ ਲੁਕਾਉਣਾ ਪੈਂਦਾ, ਠੰਡ ਨਾ ਲੱਗ ਜਾਵੇ ਨਾ। ਤੇ ਗਰਮੀਆਂ 'ਚ ਦਹੀਂ ਜਮਾਉਣਾ ਬੜਾ ਸੌਖਾ ਆ। ਤੇ ਹੁਣ ਤਾਂ ਬਸ ਇੱਦਾਂ ਹੀ ਨਾ ਜਾਗ ਲਾ ਕੇ ਰੱਖ ਦਿਓ ਤੇ ਚਲੋ ਸਵੇਰ ਤੱਕ ਬਣ ਜਾਂਦਾ ਹੈ ਨਾ।
ਤੇ ਠੀਕ ਲਾਉਣਾ ਪੈਂਦਾ ਆ। ਤੇ ਮੈਂ ਤਾਂ ਜਾਗ ਵੈਸੇ ਥੋੜ੍ਹਾ ਲਾਉਂਦੀ ਹੁੰਦੀ ਆ, ਤੇ ਵੈਸੇ ਜਾਗ ਰੱਖਿਆ ਵੀ ਆ, ਤੇ ਇੰਨਾ ਕੁ ਚਲੋ ਰੱਖਣਾ ਪੈਂਦਾ। ਇੱਕ ਦਿਨ ਇੱਦਾਂ ਹੀ ਹੋਈ, ਮੈਂ ਭਾਂਡੇ ਕੀਤਾ ਜਾਣੀ ਕੱਢੇ ਕੌਲੀ 'ਚ, ਤੇ ਮੈਂ ਭਾਂਡੇ ਸਾਫ਼ ਕਰਨ ਲੱਗੀ, ਉਹ ਕੌਲੀ ਭਾਂਡੇ ਦੇ ਨਾਲ ਚਲ ਗਈ ਤੇ ਫਿਰ ਜਾਗ ਤੋਂ ਮੈਂ ਰਹਿ ਗਈ। ਤੇ ਹੁਣ ਮੈਂ ਚੇਤੇ ਨਾਲ ਪਹਿਲਾਂ ਜਾਗ ਕੱਢ ਲੈਂਦੀ ਹੁੰਦੀ ਆ, ਤੇ ਫਿਰ ਚੇਤਾ ਭੁੱਲ ਜਾਂਦਾ, ਫਿਰ ਮੁਸ਼ਕਲ ਹੋ ਜਾਂਦੀ ਆ। ਤੁਹਾਨੂੰ ਪਤਾ ਅੱਜ ਕੱਲ੍ਹ ਚੇਤਾ ਜ਼ਿਆਦਾ ਭੁੱਲ ਜਾਂਦਾ, ਸਾਰੇ ਭੈਣ ਭਰਾਵਾਂ ਨੂੰ ਹੋ ਹੀ ਜਾਂਦਾ ਨਾ ਦਿਮਾਗ 'ਚ ਇੱਦਾਂ, ਜਦੋਂ ਆਪਾਂ ਚੀਜ਼ ਲੈਣ ਦਾ ਜਾਂਦੇ ਹਾਂ ਤਾਂ ਆਪਾਂ ਨੂੰ ਭੁੱਲ ਜਾਂਦਾ ਵਾ ਕੀ ਲੈਣ ਜਾਂਦੇ ਜਾਂ ਕਿੱਦਾਂ ਹੈ ਨਾ, ਉਹ ਭੁਲੇਖਾ ਲੱਗ ਜਾਂਦਾ ਆ। ਤੇ ਦੇਖੋ ਦੁੱਧ ਘਰ ਦਾ, ਦਹੀਂ ਘਰ ਦਾ ਸ਼ੁੱਧ ਇੱਕਦਮ ਹੈ ਨਾ, ਜਿੱਦਾਂ ਮਰਜ਼ੀ। ਮੈਂ ਤਾਂ ਕੌਲੀ ਭਰ ਕੇ ਦਹੀਂ ਦੀ ਖਾਂਦੀ ਹੁੰਦੀ ਸਵੇਰੇ, ਤੇ ਬਹੁਤ ਸੋਹਣਾ ਲੱਗਦਾ ਦਹੀਂ ਨਾ, ਵਧੀਆ ਲੱਗਦਾ ਹੈ। ਤੇ ਵੈਸੇ ਆਪਣੀ ਸਿਹਤ ਲਈ ਵੈਸੇ ਵੀ ਬਹੁਤ ਵਧੀਆ ਹੁੰਦਾ ਦਹੀਂ ਖਾਣਾ ਹੈ ਨਾ। ਤੇ ਦਹੀਂ ਦੇ ਨਾਲ ਗੈਸ ਪ੍ਰੋਬਲਮ ਨਹੀਂ ਹੁੰਦੀ ਹੈਗੀ ਤੇ ਸਹੀ ਲੱਗਦਾ ਆ। ਤੇ ਔਰ ਖਾਣਾ ਚਾਹੀਦਾ ਸ਼ੁੱਧ ਇੱਕਦਮ ਹੈ ਨਾ। ਚੀਜ਼ਾਂ ਮਿਲਾਵਟੀ ਖਾਧੀਆਂ ਤੇ ਕੀ ਖਾਧੀਆਂ। ਠੀਕ ਹੈ, ਤੇ ਕੱਲ੍ਹ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਏ ਜੀ, ਗੁੱਡ ਬਾਏ ਬਾਏ ਜੀ।